ਸਿੱਖ ਧਰਮ ਵਿੱਚ ਬਹੁਤ ਹੀ ਖਾਸ ਮਹੱਤਵਪੂਰਨ ਇਤਿਹਾਸ ਬੇਦਾਵੇ ਦਾ ਇਤਿਹਾਸ ਅਕਸਰ ਅਸੀਂ ਇਸ ਇਤਿਹਾਸ ਦੇ ਬਾਰੇ ਪੜ੍ਹਦੇ ਆਏ ਹਾਂ, ਪਰੰਤੂ ਕੀ ਤੁਸੀਂ ਜਾਣਦੇ ਹੋ ਕਿ ਬੇਦਾਵੇ ਦਾ ਇਹ ਇਤਿਹਾਸ ਸਾਡੇ ਤੱਕ ਗਲਤ ਤਰੀਕੇ ਨਾਲ ਕਿਉਂ ਪਹੁੰਚਾਇਆ ਜਾ ਰਿਹਾ ਹੈ? ਕਿਉਂਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਬੇਦਾਵਾ ਨਹੀਂ ਲਿਖਿਆ ਗਿਆ ਸੀ। ਫਿਰ ਇਹ ਬੇਦਾਵਾ ਕਿੱਥੇ ਲਿਖਿਆ ਗਿਆ ਸੀ, ਕਿਹਨਾਂ ਦੇ ਦੁਆਰਾ ਲਿਖਿਆ ਗਿਆ ਸੀ ਅਤੇ ਸਾਡੇ ਤੱਕ ਇਹ ਇਤਿਹਾਸ ਗਲਤ ਤਰੀਕੇ ਨਾਲ ਕਿਵੇਂ ਅਤੇ ਕਿਉਂ ਪਹੁੰਚਾਇਆ ਗਿਆ? ਇਸ ਵੀਡੀਓ ਦੇ ਰਾਹੀਂ ਅਸੀਂ ਬੇਦਾਵਾ ਦੇ ਸੱਚੇ ਇਤਿਹਾਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਸੋ ਵੀਡੀਓ ਨੂੰ ਅਖੀਰ ਤੱਕ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਦੇਖਦੇ ਹੋਏ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਜਾਵੇ। ਜੇਕਰ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਰ ਵੀਡੀਓ ਵੀ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਜਾ ਕੇ ਤੁਸੀਂ ਉਹ ਵੀਡੀਓ ਵੀ ਸੁਣ ਸਕਦੇ ਹੋ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਸੰਬੰਧਿਤ ਬੇਦਾਵੇ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਅਸੀਂ ਅੱਜ ਤੱਕ ਇਹੀ ਜਾਣਦੇ ਆਏ ਹਾਂ ਕਿ ਬੇਦਾਵਾ ਚਾਲੀ ਸਿੱਖਾਂ ਦੇ ਦੁਆਰਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਲਿਖਿਆ ਗਿਆ ਸੀ, ਕਿਉਂਕਿ ਭੁੱਖ ਤੇ ਨਾਲ ਭੁੱਖੇ ਮਰ ਰਹੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਛੱਡ ਦਿੱਤਾ ਸੀ ਅਤੇ ਉਹਨਾਂ ਨੂੰ ਬੇਦਾਵਾ ਲਿਖ ਕੇ ਉੱਥੋਂ ਚਲੇ ਗਏ ਸਨ। ਜੋ ਸਿੱਖ ਗੁਰੂ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਉਹਨਾਂ ਦਾ ਸਾਥ ਛੱਡ ਕੇ ਗਏ ਸਨ, ਫਿਰ ਉਹਨਾਂ ਨੂੰ ਜਦੋਂ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਖਿਦਰਾਨੇ ਦੀ ਢਾਬ 'ਤੇ ਫਿਰ ਯੁੱਧ ਹੋਇਆ, ਜਿੱਥੇ ਉਹਨਾਂ ਨੇ ਸਾਰਿਆਂ ਨੇ ਸ਼ਹੀਦੀਆਂ ਪਾਈਆਂ ਅਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਮੁਕਤ ਕੀਤਾ। ਪਰ ਕੀ ਇਹ ਇਤਿਹਾਸ ਬਿਲਕੁਲ ਸਹੀ ਹੈ? ਜੇਕਰ ਇਸ ਇਤਿਹਾਸ ਨੂੰ ਜਾਣਨ ਲਈ ਪਿੱਛੇ ਇਤਿਹਾਸ ਦੇ ਵੱਲ ਝਾਤ ਮਾਰੀਏ ਤਾਂ ਸੱਤ ਮਹੀਨੇ ਦੀ ਘੇਰਾਬੰਦੀ ਹੋਈ, ਜਦੋਂ ਗੁਰੂ ਪਾਤਸ਼ਾਹ ਜੀ ਨੂੰ ਇਹ ਪਤਾ ਲੱਗਾ ਕਿ ਔਰੰਗਜ਼ੇਬ ਦੇ ਹੁਕਮਾਂ ਦੇ ਅਨੁਸਾਰ ਲੱਖਾਂ ਦੀ ਫੌਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਉਣ ਲਈ ਆ ਰਹੀ ਹੈ, ਤਾਂ ਇਹ ਸੂਚਨਾ ਮਿਲਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਇਹ ਆਦੇਸ਼ ਦਿੱਤੇ ਕਿ ਜੋ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਪਰਿਵਾਰਾਂ ਵਾਲੇ ਲੋਕ ਰਹਿੰਦੇ ਹਨ, ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਚਲੇ ਜਾਣ, ਕਿਉਂਕਿ ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ ਕਿ ਅੱਗੇ ਆਉਣ ਵਾਲਾ ਵਕਤ ਬਹੁਤ ਕਠਿਨਾਈਆਂ ਭਰਿਆ ਰਹੇਗਾ। ਗੁਰੂ ਪਾਤਸ਼ਾਹ ਜੀ ਦੇ ਆਦੇਸ਼ਾਂ ਤੋਂ ਬਾਅਦ ਅਣਗਿਣਤ ਹੀ ਸਿੱਖ ਪਰਿਵਾਰ ਆਪਣੇ ਪਰਿਵਾਰਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਚਲੇ ਗਏ। ਬਾਕੀ ਉਹੀ ਪਰਿਵਾਰ ਬਚੇ ਸਨ ਜੋ ਗੁਰੂ ਪਾਤਸ਼ਾਹ ਜੀ ਦੇ ਨਾਲ ਹਮੇਸ਼ਾ ਲਈ ਰਹਿਣਾ ਚਾਹੁੰਦੇ ਸਨ ਅਤੇ ਉਹ ਕਿਸੇ ਵੀ ਕਠਿਨਾਈ ਤੋਂ ਡਰਦੇ ਨਹੀਂ ਸਨ, ਹਰ ਇੱਕ ਕਠਿਨਾਈ ਦਾ ਸਾਹਮਣਾ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਦਾ ਸਾਥ ਦੇਣਾ ਚਾਹੁੰਦੇ ਸਨ। ਜਦੋਂ ਔਰੰਗਜ਼ੇਬ ਦੇ ਆਦੇਸ਼ਾਂ ਦੇ ਅਨੁਸਾਰ ਮਈ ਦੇ ਮਹੀਨੇ ਵਿੱਚ ਲੱਖਾਂ ਦੀ ਫੌਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਤਾਂ ਲਗਾਤਾਰ ਸੱਤ ਮਹੀਨੇ ਔਰੰਗਜ਼ੇਬ ਦੀਆਂ ਫੌਜਾਂ ਨੇ ਉਹ ਘੇਰਾਬੰਦੀ ਕਰੀ ਰੱਖੀ। ਜੇਕਰ ਹੁਣ ਇੱਥੇ ਇਹ ਗੱਲ ਕਰੀਏ ਤਾਂ ਗੁਰੂ ਪਾਤਸ਼ਾਹ ਜੀ ਨੇ ਇਹ ਸੋਚ ਕੇ ਕਿ ਅੱਗੇ ਘੇਰਾਬੰਦੀ ਕਿੰਨੀ ਲੰਬੀ ਹੋ ਸਕਦੀ ਹੈ, ਇਸ ਲਈ ਉਹਨਾਂ ਨੇ ਛੇ ਸੱਤ ਮਹੀਨਿਆਂ ਦਾ ਰਾਸ਼ਨ ਕਿਲ੍ਹੇ ਦੇ ਅੰਦਰ ਪਹਿਲਾਂ ਹੀ ਜਮ੍ਹਾਂ ਕਰਵਾ ਲਿਆ, ਜਿਸ ਕਾਰਨ ਸਿੱਖਾਂ ਨੂੰ ਇੰਨੀਆਂ ਮੁਸ਼ਕਲਾਂ ਨਾ ਆਈਆਂ। ਪਰੰਤੂ ਔਰੰਗਜ਼ੇਬ ਦੀ ਫੌਜ, ਜਿਨ੍ਹਾਂ ਨੇ ਗਰਮੀ ਦਾ ਮੌਸਮ ਵੀ ਧੁੱਪ ਦੇ ਵਿੱਚ ਰਹਿ ਕੇ ਹੀ ਕੱਢਿਆ ਅਤੇ ਉਸ ਤੋਂ ਬਾਅਦ ਫਿਰ ਬਰਸਾਤਾਂ ਆਈਆਂ। ਬਰਸਾਤਾਂ ਹੋਣ ਦੇ ਕਾਰਨ ਉਹਨਾਂ ਦੇ ਸੈਨਿਕਾਂ ਦੇ ਵਿੱਚ ਲਾਗ ਦੀ ਬਿਮਾਰੀ ਸ਼ੁਰੂ ਹੋ ਗਈ, ਜਿਸ ਕਾਰਨ ਅਣਗਿਣਤ ਸੈਨਿਕ ਮਰਨੇ ਸ਼ੁਰੂ ਹੋ ਗਏ ਅਤੇ ਕਈ ਬਿਮਾਰ ਹੋ ਗਏ। ਇਸ ਦੇ ਕਾਰਨ ਹੀ ਔਰੰਗਜ਼ੇਬ ਨੂੰ ਫਿਰ ਆਪਣੀ ਹੋਰ ਫੌਜ ਭੇਜਣੀ ਪਈ। ਲਗਾਤਾਰ ਛੇ ਸੱਤ ਮਹੀਨਿਆਂ ਦੀ ਘੇਰਾਬੰਦੀ ਦੇ ਬਾਅਦ ਵੀ ਜਦੋਂ ਸਿੱਖਾਂ ਨੇ ਹਾਰ ਨਾ ਮੰਨੀ ਤਾਂ ਔਰੰਗਜ਼ੇਬ ਦੇ ਸੈਨਿਕ ਵੀ ਅੱਕ ਹਾਰ ਚੁੱਕੇ ਸਨ, ਕਿਉਂਕਿ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਖੁੱਲ੍ਹੇ ਮੈਦਾਨ ਵਿੱਚ ਰਹਿ ਕੇ ਉਹਨਾਂ ਨੂੰ ਇੰਨਾ ਲੰਬਾ ਸਮਾਂ ਬਤੀਤ ਕਰਨਾ ਪੈ ਰਿਹਾ ਸੀ, ਜਿਸ ਕਾਰਨ ਉਹਨਾਂ ਦੀਆਂ ਆਪਣੀਆਂ ਹੀ ਮੁਸ਼ਕਲਾਂ ਵਧੀਆਂ ਹੋਈਆਂ ਸਨ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਚਾਲੀ ਸਿੱਖ ਭੁੱਖ ਤੇਹ ਤੋਂ ਤੰਗ ਪਰੇਸ਼ਾਨ ਹੋ ਕੇ guru gobind singh ji ਨੂੰ ਬੇਦਾਵਾ ਲਿਖ ਕੇ ਚਲੇ ਵੀ ਜਾਂਦੇ ਤਾਂ ਕੀ ਉਹਨਾਂ ਦਾ ਇਤਿਹਾਸ ਵਿੱਚ ਕੋਈ ਜ਼ਿਕਰ ਨਾ ਆਉਂਦਾ? ਕੀ ਮੁਗਲਾਂ ਦੇ ਸੈਨਿਕ ਉਹਨਾਂ ਨੂੰ ਗ੍ਰਿਫਤਾਰ ਨਾ ਕਰਦੇ ਜਾਂ ਫਿਰ ਉਹਨਾਂ ਨੂੰ ਔਰੰਗਜ਼ੇਬ ਦੇ ਪਾਸ ਨਾ ਲੈ ਆਉਂਦੇ ਤਾਂ ਕਿ ਗੁਰੂ ਪਾਤਸ਼ਾਹ ਜੀ ਅਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀਆਂ ਅੰਦਰ ਜੋ ਵੀ ਗਤੀਵਿਧੀਆਂ ਹੋ ਰਹੀਆਂ ਸਨ ਉਹਨਾਂ ਬਾਰੇ ਜਾਣਕਾਰੀ ਹਾਸਲ ਨਾ ਕਰਦੇ? ਉਸ ਸਮੇਂ ਹਾਲਾਤ ਇਹੋ ਜਿਹੇ ਬਣ ਚੁੱਕੇ ਸੀ ਕਿ ਔਰੰਗਜ਼ੇਬ ਦੇ ਸੈਨਿਕ ਕਿਸੇ ਵੀ ਕੀਮਤ ਉੱਤੇ ਗੁਰੂ ਪਾਤਸ਼ਾਹ ਜੀ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾਉਣਾ ਚਾਹੁੰਦੇ ਸੀ। ਇਹਨਾਂ ਸੱਤ ਮਹੀਨਿਆਂ ਦੀ ਘੇਰਾਬੰਦੀ ਦੇ ਦੌਰਾਨ ਗੁਰੂ ਪਾਤਸ਼ਾਹ ਜੀ ਦੇ ਸਿੱਖਾਂ ਨੇ ਔਰੰਗਜ਼ੇਬ ਦੇ ਸੈਨਿਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕਿਉਂਕਿ ਉਹ ਅੰਦਰ ਸੁਰੱਖਿਅਤ ਬੈਠੇ ਸਨ ਅਤੇ ਔਰੰਗਜ਼ੇਬ ਦੇ ਸੈਨਿਕ ਖੁੱਲ੍ਹੇ ਮੈਦਾਨ ਵਿੱਚ। ਤਾਂ ਕੀ ਇੱਥੇ ਇੱਕ ਬਹੁਤ ਵੱਡੀ ਗੱਲ ਇਹ ਬਣ ਜਾਂਦੀ ਹੈ ਕਿ ਅੰਦਰਲੇ ਮਾਹੌਲ ਬਾਰੇ ਜਾਣਕਾਰੀ ਲੈਣਾ ਮੁਗਲ ਸੈਨਿਕਾਂ ਲਈ ਕਿੰਨਾ ਜ਼ਰੂਰੀ ਸੀ। ਪਰ ਇਤਿਹਾਸ ਵਿੱਚ ਅਜਿਹਾ ਕੋਈ ਜ਼ਿਕਰ ਨਹੀਂ ਆਉਂਦਾ ਕਿ ਚਾਲੀ ਸਿੱਖ ਗੁਰੂ ਪਾਤਸ਼ਾਹ ਜੀ ਨੂੰ ਜੋ ਸਾਥ ਛੱਡ ਕੇ ਗਏ ਸਨ, ਉਹਨਾਂ ਨੂੰ ਮੁਗਲ ਸੈਨਿਕਾਂ ਨੇ ਪਕੜਿਆ ਜਾਂ ਫਿਰ ਔਰੰਗਜ਼ੇਬ ਦੇ ਕੋਲੇ ਪੇਸ਼ ਕੀਤਾ ਤਾਂ ਕਿ ਉਹਨਾਂ ਤੋਂ ਅੰਦਰ ਦੀਆਂ ਸਾਰੀਆਂ ਜਾਣਕਾਰੀਆਂ ਹਾਸਲ ਕਰੀਆਂ ਜਾਣ। ਸੱਤ ਮਹੀਨਿਆਂ ਦੀ ਲੰਬੀ ਘੇਰੇਬੰਦੀ ਤੋਂ ਬਾਅਦ ਜਦੋਂ ਮੁਗਲ ਸੈਨਿਕਾਂ ਦੇ ਹੱਥ ਕੁਝ ਨਾ ਆਇਆ ਤਾਂ ਫਿਰ ਉਹਨਾਂ ਨੇ ਕੁਰਾਨ ਦੀਆਂ ਸਹੁੰਆਂ ਖਾਧੀਆਂ ਅਤੇ ਹਿੰਦੂ ਪਹਾੜੀ ਰਾਜਿਆਂ ਨੇ ਗਊ ਮਾਤਾ ਬਣਾ ਕੇ ਉਸ ਦੀਆਂ ਸਹੁੰਆਂ ਖਾਧੀਆਂ ਕਿ ਗੁਰੂ ਪਾਤਸ਼ਾਹ ਇੱਕ ਵਾਰੀ ਕਿਲ੍ਹਾ ਖਾਲੀ ਕਰ ਜਾਣ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਫਿਰ ਉਹਨਾਂ ਦੀਆਂ ਇਹਨਾਂ ਮਿੰਨਤਾਂ ਦੇ ਉੱਪਰ ਅਤੇ ਗੁਰੂ ਪਾਤਸ਼ਾਹ ਜੀ ਨੂੰ ਜਦੋਂ ਸਿੱਖਾਂ ਨੇ ਵੀ ਕਿਹਾ ਕਿ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ ਹੈ, ਤਾਂ ਗੁਰੂ ਪਾਤਸ਼ਾਹ ਕਿਲ੍ਹਾ ਖਾਲੀ ਕਰਨ ਦੇ ਲਈ ਆਪ ਤਿਆਰ ਹੋ ਗਏ। ਜਦੋਂ ਗੁਰੂ ਜੀ ਨੇ ਆਪ ਹੀ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਕਰ ਲਿਆ ਸੀ ਤਾਂ ਫਿਰ ਸਿੱਖ ਉਹਨਾਂ ਨੂੰ ਬੇਦਾਵਾ ਲਿਖ ਕੇ ਉਹਨਾਂ ਤੋਂ ਬੇਮੁਖ ਹੋ ਕੇ ਕਿਉਂ ਜਾਂਦੇ? ਇਸ ਲਈ ਇੱਥੇ ਇਸ ਇਤਿਹਾਸ ਵਿੱਚ ਕੋਈ ਜ਼ਿਕਰ ਨਹੀਂ ਆਉਂਦਾ, ਕਿਉਂਕਿ ਬੇਦਾਵਾ ਇੱਥੇ ਲਿਖਿਆ ਹੀ ਨਹੀਂ ਸੀ ਗਿਆ। ਫਿਰ ਬੇਦਾਵਾ ਲਿਖਿਆ ਕਿੱਥੇ ਗਿਆ ਸੀ, ਇਸ ਬਾਰੇ ਹੁਣ ਜਾਣਾਂਗੇ ਅਤੇ ਇਹ ਗਲਤਫਹਿਮੀ ਕਿਹਨਾਂ ਦੇ ਦੁਆਰਾ ਫੈਲਾਈ ਗਈ, ਇਹ ਵੀ ਤੁਹਾਨੂੰ ਵੀਡੀਓ ਵਿੱਚ ਅੱਗੇ ਚੱਲ ਕੇ ਪਤਾ ਲੱਗੇਗਾ। ਜਦੋਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੇ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਤਾਂ ਉਸ ਤੋਂ ਬਾਅਦ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਪਰਿਵਾਰ ਵਿਛੋੜਾ ਹੋਇਆ ਅਤੇ ਪਰਿਵਾਰ ਤੋਂ ਵਿਛੜਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਅੱਗੇ ਵਧਦੇ ਹੋਏ ਚਮਕੌਰ ਸਾਹਿਬ ਪਹੁੰਚੇ, ਜਿੱਥੇ ਬਹੁਤ ਵੱਡਾ ਘਮਸਾਨ ਯੁੱਧ ਹੋਇਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ।
ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਪਾਤਸ਼ਾਹ ਅੱਗੇ ਵਧਦੇ ਹੋਏ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਗਏ ਤੇ ਉਸ ਤੋਂ ਬਾਅਦ ਅੱਗੇ ਉਹ ਦੀਨਾ ਕਾਂਗੜ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਭਾਈ ਦੇਸਾ ਸਿੰਘ ਦੇ ਚੁਬਾਰੇ ਵਿੱਚ ਬੈਠ ਕੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਇੱਕ ਪਾਸੇ guru gobind singh ji ਉਸ ਸਮੇਂ ਦੀਨਾ ਕਾਂਗੜ ਦੇ ਸਥਾਨ ਤੇ ਸੀ ਤੇ ਦੂਜੇ ਪਾਸੇ ਮਾਝੇ ਦੇ ਇਲਾਕੇ ਵਿੱਚ ਇੱਕ ਹੋਰ ਹਲਚਲ ਹੋਈ। mai bhago ਦਾ ਨਾਂ ਅਸੀਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਇਤਿਹਾਸ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆਉਂਦਾ ਹੈ। mai bhago ਝਬਾਲ ਪਿੰਡ ਦੇ ਰਹਿਣ ਵਾਲੇ ਸੀ ਤੇ ਉਹਨਾਂ ਦਾ ਪੇਕਾ ਪਰਿਵਾਰ ਬਹੁਤ ਅਮੀਰ ਤੇ ਉੱਚ ਘਰਾਣੇ ਨਾਲ ਸੰਬੰਧਿਤ ਸੀ ਤੇ ਪੱਟੀ ਪਿੰਡ ਜਿੱਥੇ ਉਹਨਾਂ ਦਾ ਵਿਆਹ ਹੋਇਆ, ਸਹੁਰਾ ਪਰਿਵਾਰ ਸੀ, ਉਹ ਵੀ ਬਹੁਤ ਵੱਡੇ ਅਮੀਰ ਖਾਨਦਾਨ ਵਾਲੇ ਸਨ। ਇੱਕ ਪਾਸੇ ਉਨੀ ਦਿਨੀ ਜਦੋਂ ਗੁਰੂ ਪਾਤਸ਼ਾਹ ਜੀ ਦੀਨਾ ਕਾਂਗੜ ਦੇ ਸਥਾਨ ਤੇ ਵਿਚਰ ਰਹੇ ਸਨ, ਉੱਥੇ ਹੀ ਦੂਜੇ ਪਾਸੇ mai bhago ਦੇ ਸਹੁਰੇ ਦੇਸ ਰਾਜ ਦੀ ਮੌਤ ਹੋਣ ਦੇ ਕਾਰਨ ਉਹਨਾਂ ਦੇ ਘਰ ਭੋਗ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਭੋਗ ਦੇ ਇਸ ਪ੍ਰੋਗਰਾਮ ਦੇ ਉੱਪਰ ਵੱਡੇ ਵੱਡੇ ਨਾਮਵਰ ਤੇ ਅਮੀਰ ਘਰਾਣਿਆਂ ਨਾਲ ਸੰਬੰਧਿਤ ਲੋਕ ਵੀ ਪਹੁੰਚੇ ਸਨ। mai bhago ਦਾ ਇੱਕ ਪਾਸੇ ਜਿੱਥੇ ਸਹੁਰਾ ਪਰਿਵਾਰ ਬਹੁਤ ਉੱਚੇ ਖਾਨਦਾਨ ਵਾਲਾ ਸੀ, ਉੱਥੇ ਹੀ ਉਹਨਾਂ ਦਾ ਪੇਕਾ ਪਰਿਵਾਰ ਵੀ ਬਹੁਤ ਉੱਚਾ ਤੇ ਅਮੀਰ ਘਰਾਣੇ ਨਾਲ ਸੰਬੰਧਿਤ ਸੀ, ਕਿਉਂਕਿ mai bhago ਦਾ ਭਰਾ ਕਈ ਪਿੰਡਾਂ ਦਾ ਚੌਧਰੀ ਸੀ, ਜਿਸ ਕਾਰਨ ਉਸ ਨੂੰ ਭਾਗ ਸਿੰਘ ਚੌਧਰੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤੇ ਭੋਗ ਦੇ ਇਸ ਪ੍ਰੋਗਰਾਮ ਉੱਪਰ ਹੀ mai bhago ਨੂੰ ਤੇ ਉਹਨਾਂ ਦੇ ਭਰਾਵਾਂ ਨੂੰ ਇਸ ਬਾਰੇ ਪਤਾ ਲੱਗਿਆ ਸੀ ਕਿ ਗੁਰੂ ਪਾਤਸ਼ਾਹ ਜੀ ਨਾਲ ਇੰਨੀ ਦਿਨੀ ਕਿੰਨਾ ਕੁਝ ਵਾਪਰ ਚੁੱਕਾ ਹੈ, ਕਿਵੇਂ ਪਰਿਵਾਰ ਵਿਛੋੜਾ ਹੋ ਗਿਆ, ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ। ਇਹ ਸਭ ਕੁਝ ਜਾਣ ਕੇ ਉਹਨਾਂ ਨੂੰ ਕਾਫੀ ਵੱਡਾ ਧੱਕਾ ਲੱਗਾ ਤੇ ਉਹਨਾਂ ਨੇ ਇਹ ਵਿਚਾਰ ਬਣਾਇਆ ਕਿ ਕਿਉਂ ਨਾ ਉਹਨਾਂ ਨੂੰ ਆਪਣੇ ਗੁਰੂ ਪਾਤਸ਼ਾਹ ਜੀ ਕੋਲ ਜਾ ਕੇ ਉਹਨਾਂ ਦੀ ਖਬਰ ਲੈਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੂੰ ਅਫਸੋਸ ਵੀ ਕਰਕੇ ਆਉਣਾ ਚਾਹੀਦਾ ਹੈ। ਭੋਗ ਦਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਰਾਏ ਮਸ਼ਵਰਾ ਕੀਤਾ ਕਿ ਉਹਨਾਂ ਨੂੰ ਆਪਣੇ ਗੁਰੂ ਪਾਤਸ਼ਾਹ ਜੀ ਕੋਲ ਜਾਣਾ ਚਾਹੀਦਾ ਹੈ। ਇਸ ਲਈ ਉਹ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਤੁਰ ਪਏ। ਕੁੱਲ ਇਕਤਾਲੀ ਜਣਿਆਂ ਦਾ ਇਹ ਜਥਾ ਸੀ, ਜਿਸ ਵਿੱਚ ਚਾਲੀ ਸਿੱਖ ਸੀ ਤੇ ਇਕਤਾਲੀਵੇਂ ਸਨ mai bhago. ਇਹਨਾਂ ਵਿੱਚ mai bhago ਸਨ, ਉਹਨਾਂ ਦੇ ਪਤੀ ਨਿਧਾਨ ਸਿੰਘ, ਉਹਨਾਂ ਦਾ ਵੱਡਾ ਭਰਾ ਭਾਗ ਸਿੰਘ ਚੌਧਰੀ, ਉਹਨਾਂ ਦਾ ਛੋਟਾ ਭਰਾ ਦਿਲਬਾਗ ਸਿੰਘ ਤੇ mai bhago ਦਾ ਦਿਓਰ ਸੁਲਤਾਨ ਸਿੰਘ, ਭਾਈ ਮਨੀ ਸਿੰਘ ਜੀ ਦੇ ਚਾਚੇ ਦਾ ਬੇਟਾ ਰਾਏ ਸਿੰਘ ਤੇ ਭਾਈ ਮਨੀ ਸਿੰਘ ਜੀ ਦਾ ਭਤੀਜਾ ਮਹਾਂ ਸਿੰਘ ਵੀ ਉਹਨਾਂ ਵਿੱਚ ਸ਼ਾਮਲ ਸੀ। ਕੁੱਲ ਇਕਤਾਲੀ ਜਣਿਆਂ ਦਾ ਜਥਾ ਗੁਰੂ ਪਾਤਸ਼ਾਹ ਜੀ ਨੂੰ ਮਿਲਣ ਲਈ ਤੁਰ ਪਿਆ। ਦੀਨਾ ਕਾਂਗੜ ਪਹੁੰਚਣ ਤੋਂ ਬਾਅਦ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਪਾਤਸ਼ਾਹ ਜੀ ਅੱਗੇ ਖਿਦਰਾਣੇ ਦੀ ਢਾਬ ਵੱਲ ਨੂੰ ਜਾ ਰਹੇ ਨੇ ਤੇ ਪਿੱਛੇ ਪਿੱਛੇ ਹੀ ਇਹ ਜਥਾ ਤੁਰ ਪਿਆ। ਪਿੰਡ ਰਾਮਿਆਣਾ ਪਹੁੰਚ ਕੇ ਗੁਰੂ ਪਾਤਸ਼ਾਹ ਜੀ ਨਾਲ ਇਸ ਜਥੇ ਦੀ ਮੁਲਾਕਾਤ ਹੋ ਜਾਂਦੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੋਲ ਪਹੁੰਚਣ ਤੋਂ ਬਾਅਦ ਸਾਰੇ ਹੀ ਜਥੇ ਵੱਲੋਂ ਗੁਰੂ ਪਾਤਸ਼ਾਹ ਜੀ ਨੂੰ ਚਰਨੀ ਪੈ ਕੇ ਨਮਸਕਾਰ ਕੀਤੀ ਜਾਂਦੀ ਹੈ, ਉਹਨਾਂ ਨੂੰ ਫਤਿਹ ਬੁਲਾਈ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੇ ਕੋਲ ਬੈਠ ਕੇ ਸਾਰੇ ਹੀ ਪਰਿਵਾਰ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਸ਼ਹੀਦੀਆਂ ਹੋ ਗਈਆਂ, ਇੱਕ ਤਰ੍ਹਾਂ ਦਾ ਦੁੱਖ ਪ੍ਰਗਟ ਕੀਤਾ ਜਾਂਦਾ, ਅਫਸੋਸ ਜਤਾਇਆ ਜਾਂਦਾ। ਇਹਨਾਂ ਹੀ ਗੱਲਾਂ ਬਾਤਾਂ ਦੇ ਦੌਰਾਨ mai bhago ਦਾ ਵੱਡਾ ਭਰਾ ਚੌਧਰੀ ਭਾਗ ਸਿੰਘ, ਜੋ ਕਿ ਕਾਫੀ ਵੱਡਾ ਨਾਮਵਰ ਬੰਦਾ ਸੀ, ਉਸਨੇ ਜਦੋਂ ਇਹ ਸਭ ਕੁਝ ਦੁੱਖ ਪ੍ਰਗਟ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਤੁਸੀਂ ਸਾਡੇ ਦਸਮ ਪਿਤਾ ਹੋ, ਤੁਸੀਂ ਸਾਡੇ ਗੁਰੂ ਹੋ ਅਤੇ ਅੱਜ ਤੁਹਾਡੀ ਇਹ ਹਾਲਤ ਹੈ ਕਿ ਤੁਹਾਨੂੰ ਥਾਂ ਥਾਂ 'ਤੇ ਭਟਕਣਾ ਪੈ ਰਿਹਾ ਹੈ। ਅੱਗੇ ਭਾਗ ਸਿੰਘ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਸਾਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਕਿ ਸਾਡੇ ਗੁਰੂ ਇਸ ਤਰ੍ਹਾਂ ਥਾਂ ਥਾਂ 'ਤੇ ਭਟਕਦੇ ਫਿਰਨ ਅਤੇ ਨਾਲ ਹੀ ਇਹਨਾਂ ਹੀ ਕਾਰਨਾਂ ਦੇ ਕਾਰਨ ਮੁਗਲ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਹਨ। ਭਾਗ ਸਿੰਘ ਚੌਧਰੀ ਆਪਣੇ ਆਪ ਨੂੰ ਵੱਡੇ ਅਹੁਦੇ ਵਾਲਾ ਬੰਦਾ ਸਮਝਦਾ ਸੀ, ਜਿਸ ਕਾਰਨ ਉਹ ਇਹ ਨਹੀਂ ਸੀ ਚਾਹੁੰਦਾ ਕਿ ਗੁਰੂ ਪਾਤਸ਼ਾਹ ਜੀ ਥਾਂ ਥਾਂ 'ਤੇ ਭਟਕਣ ਅਤੇ ਉਸ ਨੂੰ ਬੇਇੱਜ਼ਤੀ ਮਹਿਸੂਸ ਹੋਵੇ, ਜਿਸ ਕਾਰਨ ਉੱਥੇ ਹੁਣ ਉਸਨੇ ਗੁਰੂ ਪਾਤਸ਼ਾਹ ਜੀ ਅੱਗੇ ਆਪਣੀ ਸੋਚ ਰੱਖਣੀ ਸ਼ੁਰੂ ਕਰ ਦਿੱਤੀ। ਭਾਗ ਸਿੰਘ ਕਈ ਪਿੰਡਾਂ ਦਾ ਚੌਧਰੀ ਹੋਣ ਕਾਰਨ ਉਸ ਦੀ ਵੱਡੇ ਵੱਡੇ ਲੋਕਾਂ ਨਾਲ ਜਾਣ ਪਹਿਚਾਣ ਸੀ। ਇਸ ਲਈ ਉਸ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਕਿਉਂ ਨਾ ਲਾਹੌਰ ਦੇ ਸੂਬੇਦਾਰ ਨੂੰ ਵਿੱਚ ਪਾ ਕੇ ਔਰੰਗਜ਼ੇਬ ਦੇ ਨਾਲ ਤੁਹਾਡਾ ਸਮਝੌਤਾ ਕਰਵਾ ਦਿੱਤਾ ਜਾਵੇ, ਜਿਸ ਕਾਰਨ ਨਾ ਤੁਹਾਨੂੰ ਤਕਲੀਫ ਹੋਵੇਗੀ ਤੇ ਨਾ ਹੀ ਸਾਨੂੰ ਬੇਇੱਜ਼ਤੀ ਸਹਿਣੀ ਪਵੇਗੀ। ਭਾਗ ਸਿੰਘ ਚੌਧਰੀ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਤੁਹਾਨੂੰ ਸਿਪਾਹੀਆਂ ਵਾਲਾ ਇਹ ਬਾਣਾ ਉਤਾਰ ਕੇ ਤੁਹਾਨੂੰ ਸੰਤਾਂ ਦੀ ਬਿਰਤੀ ਧਾਰਨ ਕਰ ਲੈਣੀ ਚਾਹੀਦੀ ਹੈ ਤੇ ਜਿਸ ਕਾਰਨ ਸਾਨੂੰ ਔਰੰਗਜ਼ੇਬ ਦੇ ਨਾਲ ਸੰਧੀ ਕਰਵਾਉਣਾ ਸੌਖਾ ਰਹੇਗਾ। ਇਹ ਸਭ ਸੁਣ ਕੇ ਗੁਰੂ ਪਾਤਸ਼ਾਹ ਜੀ ਚੁੱਪ ਰਹੇ ਤੇ ਉਹਨਾਂ ਨੇ ਆਪਣੇ ਨੇਤਰ ਬੰਦ ਕਰ ਲਏ। ਫਿਰ ਇਹੀ ਜਦੋਂ ਭਾਗ ਸਿੰਘ ਨੇ ਦੁਬਾਰਾ ਗੱਲਾਂ ਦੁਹਰਾਈਆਂ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਉਸਦੇ ਪ੍ਰਸ਼ਨਾਂ ਦਾ ਕੋਈ ਵੀ ਜਵਾਬ ਨਾ ਦਿੱਤਾ, ਤੇ ਜਦੋਂ ਦੁਬਾਰਾ ਪੁੱਛਿਆ ਗਿਆ ਤਾਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਨੇਤਰ ਖੋਲ੍ਹੇ ਤੇ ਨੇਤਰ ਖੋਲ੍ਹਦੇ ਹੀ ਉਹਨਾਂ ਦੇ ਚਿਹਰੇ ਦੇ ਹਾਵ ਭਾਵ ਬਦਲੇ ਹੋਏ ਸਨ। ਉਸ ਸਮੇਂ ਉਹ ਵੀਰ ਰਸ ਵਿੱਚ ਸਨ ਤੇ ਉਹਨਾਂ ਨੇ ਉਸ ਸਮੇਂ ਭਾਗ ਸਿੰਘ ਚੌਧਰੀ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਗੁਰੂ ਜੀ ਨੇ ਕਿਹਾ ਕਿ ਉਸ ਸਮੇਂ ਤੁਸੀਂ ਕਿੱਥੇ ਸੀ ਜਦੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ? ਉਸ ਸਮੇਂ ਤੁਹਾਡੀ ਜਾਣ ਪਹਿਚਾਣ ਕਿੱਥੇ ਸੀ ਜਦੋਂ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਦੇਣੀ ਪਈ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਉਸ ਸਮੇਂ ਤੁਹਾਡੀ ਜਾਣ ਪਹਿਚਾਣ ਕਿੱਥੇ ਸੀ? ਫਿਰ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ ਗਿਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਸੀ? ਜਦੋਂ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਿਆ, ਪਰਿਵਾਰ ਸ਼ਹੀਦ ਹੋਇਆ, ਉਸ ਸਮੇਂ ਵੀ guru gobind singh ji ਨੇ ਪਰਮਾਤਮਾ ਦਾ ਭਾਣਾ ਮੰਨ ਕੇ ਖਿੜੇ ਮੱਥੇ ਇਸ ਨੂੰ ਸਵੀਕਾਰ ਕੀਤਾ ਤੇ ਹੁਣ ਵੀ ਉਹ ਰੱਬ ਦਾ ਭਾਣਾ ਮੰਨ ਕੇ ਸਭ ਕੁਝ ਬਰਦਾਸ਼ਤ ਕਰ ਰਹੇ ਸਨ। ਪਰੰਤੂ ਭਾਗ ਸਿੰਘ ਚੌਧਰੀ ਗੁਰੂ ਜੀ ਦੀ ਅਜਿਹੀ ਹਾਲਤ ਨੂੰ ਆਪਣੇ ਹੰਕਾਰ ਉੱਤੇ ਵੱਜੀ ਸੱਟ ਸਮਝਦਾ ਸੀ ਤੇ ਆਪਣੀ ਬੇਇੱਜ਼ਤੀ ਸਮਝਦਾ ਸੀ। ਗੁਰੂ ਪਾਤਸ਼ਾਹ ਜੀ ਦੇ ਇਹ ਜਵਾਬ ਸੁਣ ਕੇ ਭਾਗ ਸਿੰਘ ਚੌਧਰੀ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਜੇਕਰ ਤੁਸੀਂ ਸਾਡੀ ਗੱਲ ਹੀ ਨਹੀਂ ਮੰਨਣੀ, ਫਿਰ ਤੁਸੀਂ ਸਾਡੇ ਗੁਰੂ ਕਿਹੜੀ ਗੱਲ ਦੇ?
ਭਾਗ ਸਿੰਘ ਚੌਧਰੀ ਨੇ ਕਿਹਾ ਕਿ ਸਾਡੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ, ਇਹ ਸਾਡੀ ਬੇਇੱਜ਼ਤੀ ਆ ਕਿ ਸਾਡੇ ਗੁਰੂ ਥਾਂ ਥਾਂ ਭਟਕਦੇ ਫਿਰਦੇ ਨੇ, ਫਿਰ ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੀ ਨਹੀਂ। ਗੁਰੂ ਪਾਤਸ਼ਾਹ ਜੀ ਨੇ ਇਹ ਗੱਲਾਂ ਸੁਣ ਕੇ ਭਾਗ ਸਿੰਘ ਨੂੰ ਕਿਹਾ ਕਿ ਜੇਕਰ ਤੁਸੀਂ ਮੰਨਦੇ ਹੋ ਕਿ ਅਸੀਂ ਤੁਹਾਡੇ ਗੁਰੂ ਨਹੀਂ ਤਾਂ ਮੈਨੂੰ ਲਿਖ ਕੇ ਦੇ ਜਾਵੋ। ਗੁਰੂ ਸਾਹਿਬ ਜੀ ਦੇ ਇਹਨਾਂ ਬਚਨਾਂ ਤੋਂ ਬਾਅਦ ਭਾਗ ਸਿੰਘ ਨੇ ਕਲਮ ਤੇ ਕਾਗਜ਼ ਲਿਆ ਤੇ ਉਸ ਤੇ ਬੇਦਾਵਾ ਲਿਖ ਦਿੱਤਾ ਕਿ ਤੁਸੀਂ ਅੱਜ ਤੋਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਬੇਦਾਵਾ ਲਿਖਣ ਤੋਂ ਬਾਅਦ ਭਾਗ ਸਿੰਘ ਨੇ ਆਪ ਦਸਤਖਤ ਕੀਤੇ, ਆਪਣੇ ਭਰਾ ਤੋਂ ਕਰਵਾਏ ਤੇ ਦੋ ਹੋਰ ਸਿੱਖਾਂ ਤੋਂ ਕਰਵਾਏ। ਕੁੱਲ ਚਾਰ ਜਣਿਆਂ ਨੇ ਦਸਤਖਤ ਕੀਤੇ ਤੇ ਬਾਕੀ ਹੋਰ ਕਿਸੇ ਵੀ ਸਿੱਖ ਨੇ ਉਸ ਉੱਤੇ ਸਾਈਨ ਨਾ ਕੀਤੇ। ਸਾਈਨ ਕਰਨ ਵਾਲੇ ਉਹ ਦੋ ਹੋਰ ਸਿੱਖ ਸੀਗੇ ਕਰਵਾਰਾ ਸਿੰਘ ਤੇ ਦਰਬਾਰਾ ਸਿੰਘ। ਭਾਗ ਸਿੰਘ ਚੌਧਰੀ ਤੋਂ ਉਹ ਬੇਦਾਵਾ ਪੱਤਰ ਲੈਂਦੇ ਹੋਏ ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਕਮਰ ਕਸੇ ਵਿੱਚ ਟੰਗ ਲਿਆ ਤੇ ਉੱਥੋਂ ਉਹ ਅੱਗੇ ਵੱਲ ਨੂੰ ਚਲੇ ਗਏ ਤੇ ਇਹ ਵਾਪਸ ਪਿੱਛੇ ਨੂੰ ਆ ਗਏ। ਹਲੇ ਕੁਝ ਹੀ ਸਮਾਂ ਪਿੱਛੇ ਵਾਪਸ ਆਏ ਸਨ ਕਿ ਇਹਨਾਂ ਦੇ ਵਿੱਚ ਆਪਸ ਵਿੱਚ ਬਹਿਸ ਸ਼ੁਰੂ ਹੋ ਗਈ, ਕਿਉਂਕਿ ਮਾਤਾ ਭਾਗ ਕੌਰ ਜੀ ਨੇ ਆਪਣੇ ਭਰਾ ਨੂੰ ਕਿਹਾ ਕਿ ਆਪਾਂ ਗਏ ਤਾਂ ਗੁਰੂ ਪਾਤਸ਼ਾਹ ਜੀ ਕੋਲ ਅਫਸੋਸ ਕਰਨ ਸੀ ਤੇ ਆਏ ਆ ਉਹਨਾਂ ਤੋਂ ਬੇਮੁਖ ਹੋ ਕੇ। ਮਾਤਾ ਭਾਗ ਕੌਰ ਨੇ ਸਿੱਖਾਂ ਨੂੰ ਤੇ ਆਪਣੇ ਭਰਾਵਾਂ ਨੂੰ ਕਿਹਾ ਕਿ ਆਪਾਂ ਗੁਰੂ ਤੋਂ ਬੇਮੁਖ ਹੋ ਕੇ ਹੁਣ ਕਿਹੜਾ ਮੂੰਹ ਲੈ ਕੇ ਪਿੰਡ ਜਾਵਾਂਗੇ, ਜਿਸ ਕਾਰਨ ਉਸ ਨੇ ਆਪਣੇ ਭਰਾ ਨੂੰ ਲਾਹਨਤਾਂ ਪਾਈਆਂ। ਮਾਤਾ ਭਾਗ ਕੌਰ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਬਾਕੀ ਦੇ ਸਿੱਖਾਂ ਨੇ ਵੀ ਹਾਮੀ ਭਰੀ ਕਿ ਅਸੀਂ ਤਾਂ ਦਸਤਖਤ ਵੀ ਨਹੀਂ ਕੀਤੇ, ਪਰੰਤੂ ਗੁਰੂ ਤੋਂ ਬੇਮੁਖ ਹੋਏ ਤੇ ਗੱਦਾਰ ਬਣੇ ਤਾਂ ਅਸੀਂ ਵੀ ਨਾਲ ਹੀ ਅਖਵਾਏ ਜਾਵਾਂਗੇ। ਵਾਪਸ ਆਉਂਦੇ ਹੋਏ ਰਸਤੇ ਵਿੱਚ ਉਹਨਾਂ ਦੀ ਇਸੇ ਹੀ ਗੱਲ ਉੱਪਰ ਬਹਿਸ ਚੱਲ ਰਹੀ ਸੀ ਤਾਂ ਉਹਨਾਂ ਨੂੰ ਇਸੇ ਦੌਰਾਨ ਪਤਾ ਲੱਗਾ ਕਿ ਗੁਰੂ ਪਾਤਸ਼ਾਹ ਜੀ ਦਾ ਪਿੱਛਾ ਕਰਦੀਆਂ ਮੁਗਲ ਫੌਜਾਂ ਨੇੜੇ ਹੀ ਪਹੁੰਚਣ ਵਾਲੀਆਂ ਹਨ ਤੇ ਗੁਰੂ ਪਾਤਸ਼ਾਹ ਜੀ ਹਲੇ ਉੱਥੋਂ ਕੁਝ ਹੀ ਦੂਰੀ ਤੇ ਅੱਗੇ ਗਏ ਸਨ। ਜਦੋਂ ਮਾਤਾ ਭਾਗ ਕੌਰ ਨੂੰ ਇਹ ਖਬਰ ਮਿਲੀ ਤਾਂ ਉਸ ਨੇ ਸਿੱਖਾਂ ਨੂੰ ਤੇ ਆਪਣੇ ਭਰਾਵਾਂ ਨੂੰ ਕਿਹਾ ਕਿ ਉਸ ਤੋਂ ਗੁਰੂ ਤੋਂ ਬੇਮੁਖ ਹੋ ਕੇ ਤੇ ਇੰਨਾ ਵੱਡਾ ਕਲੰਕ ਲਗਾ ਕੇ ਪਿੰਡ ਵਾਪਸ ਪਰਤ ਨਹੀਂ ਹੋਣਾ, ਇਸ ਲਈ ਉਹ ਮੁਗਲ ਫੌਜਾਂ ਨੂੰ ਇੱਥੇ ਹੀ ਰੋਕੇਗੀ ਤੇ ਤਾਂ ਕਿ ਗੁਰੂ ਪਾਤਸ਼ਾਹ ਜੀ ਅੱਗੇ ਵੱਧ ਸਕਣ, ਜਿਸ ਕਾਰਨ ਉਹ ਮੁਗਲ ਫੌਜਾਂ ਦੇ ਨਾਲ ਯੁੱਧ ਕਰੇਗੀ। mai bhago ਦੀਆਂ ਇਹ ਗੱਲਾਂ ਸੁਣ ਕੇ ਬਾਕੀ ਦੇ ਸਿੱਖ ਵੀ ਉਹਨਾਂ ਦਾ ਸਾਥ ਦੇਣ ਦੇ ਲਈ mai bhago ਦੇ ਨਾਲ ਅੱਗੇ ਵੱਧ ਚੱਲੇ। ਮਾਤਾ ਭਾਗੋ ਦਾ ਭਰਾ ਚੌਧਰੀ ਭਾਗ ਸਿੰਘ ਹੈ ਤਾਂ ਗੁਰੂ ਜੀ ਦਾ ਸੱਚਾ ਸਿੱਖ ਹੀ ਸੀ, ਪਰੰਤੂ ਕੁਝ ਸਮੇਂ ਦੇ ਲਈ ਉਸ ਵਿੱਚ ਹੰਕਾਰ ਆ ਗਿਆ ਸੀ। ਹੁਣ ਉਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ। ਹੁਣ ਮਨ ਹੀ ਮਨ ਉਹ ਵੀ ਪਛਤਾ ਰਿਹਾ ਸੀ ਕਿ ਉਹ ਕਿਉਂ ਉਸਨੇ ਗੁਰੂ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦਿੱਤਾ ਤੇ ਉਹਨਾਂ ਤੋਂ ਬੇਮੁਖ ਹੋ ਕੇ ਵਾਪਸ ਪਰਤੇ। ਇਸ ਲਈ ਉਹ ਵੀ ਮਾਤਾ ਭਾਗੋ ਦਾ ਸਾਥ ਦੇਣ ਦੇ ਲਈ ਮੁਗਲ ਫੌਜਾਂ ਨੂੰ ਰੋਕਣ ਦੇ ਲਈ ਅੱਗੇ ਜਾ ਡਟੇ। ਖਿਦਰਾਣੇ ਦੀ ਢਾਬ ਤੇ ਪਹੁੰਚ ਕੇ ਸਾਰਾ ਜਥਾ ਰੁਕ ਜਾਂਦਾ। ਢਾਬ ਕਿਹਾ ਜਾਂਦਾ ਆ ਜਿੱਥੇ ਮੀਂਹ ਦਾ ਪਾਣੀ ਇਕੱਠਾ ਕਰਨ ਦੇ ਲਈ ਇੱਕ ਕੱਚਾ ਤਲਾਬ ਜੈਸਾ ਬਣਾਇਆ ਹੁੰਦਾ, ਜਿੱਥੇ ਮੀਂਹ ਪੈਣ ਦੇ ਨਾਲ ਉੱਥੇ ਪਾਣੀ ਇਕੱਠਾ ਹੋ ਜਾਂਦਾ।
ਉਨ੍ਹੀਂ ਦਿਨੀਂ ਬਾਰਿਸ਼ ਨਾ ਹੋਣ ਦੇ ਕਾਰਨ ਉਹ ਢਾਬ ਸੁੱਕੀ ਪਈ ਸੀ ਤੇ ਸੁੱਕੀ ਹੋਣ ਦੇ ਕਾਰਨ ਹੀ ਉੱਥੇ ਆਲੇ ਦੁਆਲੇ ਝਾੜੀਆਂ ਉੱਗ ਪਈਆਂ ਸਨ, ਜੋ ਬਹੁਤ ਲੰਬੀਆਂ ਸਨ।
ਆਪਣੇ ਉੱਪਰ ਲਏ ਹੋਏ ਬਸਤਰ, ਜਿਵੇਂ ਕਿ ਕਮਰ ਕੱਛੇ ਤੇ ਹੋਰ ਵਾਧੂ ਬਸਤਰ ਜੋ ਉਹਨਾਂ ਕੋਲੇ ਸਨ, ਉਹਨਾਂ ਨੇ ਝਾੜੀਆਂ ਦੇ ਉੱਪਰ ਉਹਨਾਂ ਨੂੰ ਟੰਗ ਦਿੱਤਾ, ਤਾਂ ਕਿ ਮੁਗਲ ਸੈਨਿਕਾਂ ਨੂੰ ਇਹ ਭੁਲੇਖਾ ਪੈ ਜਾਵੇ ਕਿ guru gobind singh ji ਆਪਣੇ ਕਈ ਸਿੱਖਾਂ ਦੇ ਨਾਲ ਇਸ ਢਾਬ ਉੱਪਰ ਹੀ ਰੁਕੇ ਹੋਏ ਹਨ। ਉਹਨਾਂ ਨੇ ਆਪਣੇ ਕੱਪੜਿਆਂ ਦੇ ਨਾਲ ਝਾੜੀਆਂ ਨੂੰ ਇਸ ਤਰ੍ਹਾਂ ਲੁਕੋ ਦਿੱਤਾ ਸੀ ਕਿ ਮੁਗਲ ਫੌਜਾਂ ਨੂੰ ਇਹ ਭੁਲੇਖਾ ਪਵੇ ਕਿ guru gobind singh ji ਦੇ ਇੱਥੇ ਤੰਬੂ ਲੱਗੇ ਹੋਏ ਹਨ। ਜਦੋਂ ਮੁਗਲਾਂ ਦੀ ਫੌਜ guru gobind singh ji ਦਾ ਪਿੱਛਾ ਕਰਦੀ ਹੋਈ ਉਸ ਢਾਬ 'ਤੇ ਪਹੁੰਚੀ, ਤਾਂ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਕੁਝ ਪਤਾ ਲੱਗਦਾ, ਚਾਲੀ ਸਿੱਖਾਂ ਤੇ ਮਾਤਾ ਭਾਗ ਕੌਰ ਜੀ ਨੇ ਮੁਗਲ ਫੌਜਾਂ ਉੱਪਰ ਹਮਲਾ ਕਰ ਦਿੱਤਾ। ਇੱਧਰ ਇਹ ਚਾਲੀ ਸਿੱਖ ਮੁਗਲ ਫੌਜਾਂ ਦਾ ਸਾਹਮਣਾ ਕਰ ਰਹੇ ਸੀ ਤੇ ਉਹਨਾਂ ਨੂੰ ਮਾਰ ਮੁਕਾ ਰਹੇ ਸੀ, ਤੇ ਉੱਥੇ ਹੀ ਦੂਜੇ ਪਾਸੇ guru gobind singh ji ਇੱਕ ਟਿੱਬੀ 'ਤੇ ਪਹੁੰਚ ਚੁੱਕੇ ਸਨ, ਜੋ ਕਾਫੀ ਉੱਚੀ ਜਗ੍ਹਾ ਸੀ ਤੇ ਜਿੱਥੋਂ ਬੈਠ ਕੇ ਉਹ ਇਹ ਜੰਗ ਦੇਖ ਵੀ ਰਹੇ ਸੀ ਤੇ ਨਾਲ ਹੀ ਇੰਨੀ ਦੂਰੋਂ ਆਪਣੇ ਤੀਰ ਵੀ ਛੱਡ ਰਹੇ ਸਨ ਤੇ ਉਹ ਆਪਣੇ ਤੀਰਾਂ ਦੇ ਨਾਲ ਮੁਗਲ ਸੈਨਿਕਾਂ ਨੂੰ ਮਾਰ ਮੁਕਾ ਰਹੇ ਸਨ। ਮਾਤਾ ਭਾਗ ਕੌਰ ਤੇ ਚਾਲੀ ਸਿੱਖ ਮੁਗਲ ਫੌਜਾਂ ਉੱਤੇ ਇਸ ਤਰ੍ਹਾਂ ਟੁੱਟ ਪਏ ਕਿ ਉਹਨਾਂ ਨੇ ਮੁਗਲ ਫੌਜਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ, ਅਣਗਿਣਤ ਹੀ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਲੜਦਿਆਂ ਲੜਦਿਆਂ ਸ਼ਾਮ ਹੋ ਚੁੱਕੀ ਸੀ ਤੇ ਸਿੱਖ ਸ਼ਹੀਦੀਆਂ ਪਾਉਂਦੇ ਜਾ ਰਹੇ ਸਨ ਤੇ ਨਾਲ ਹੀ ਸ਼ਾਮ ਤੱਕ ਮੁਗਲਾਂ ਦੀ ਅੱਧੀ ਫੌਜ ਵੀ ਖਤਮ ਹੋ ਚੁੱਕੀ ਸੀ।
ਯੁੱਧ ਲੜਦਿਆਂ ਲੜਦਿਆਂ ਸ਼ਾਮ ਹੋ ਚੁੱਕੀ ਸੀ ਤੇ ਮੁਗਲ ਫੌਜਾਂ ਦੀ ਪਿਆਸ ਦੇ ਨਾਲ ਇੰਨੀ ਹਾਲਤ ਖਰਾਬ ਹੋ ਚੁੱਕੀ ਸੀ।
ਆਪਣੀ ਪਿਆਸ ਨੂੰ ਬੁਝਾਉਣ ਦੇ ਲਈ ਜਦੋਂ ਉਹਨਾਂ ਨੇ ਨਗਰ ਦੇ ਚੌਧਰੀ ਕਪੂਰੇ ਨੂੰ ਪੁੱਛਿਆ ਕਿ ਉਹਨਾਂ ਨੂੰ ਪਾਣੀ ਪੀਣ ਲਈ ਕਿੱਥੇ ਮਿਲੇਗਾ, ਕਿਉਂਕਿ ਉਹ ਨਗਰ ਦੇ ਚੌਧਰੀ ਨੂੰ ਆਪਣੇ ਨਾਲ ਲੈ ਕੇ ਆ ਰਹੇ ਸੀ, ਤੇ ਕਪੂਰੇ ਨੇ ਉਹਨਾਂ ਨੂੰ ਇਹ ਭੁਲੇਖਾ ਪਾ ਦਿੱਤਾ ਕਿ ਅੱਗੇ ਵਧੋਗੇ ਤਾਂ ਤੁਹਾਨੂੰ ਪਾਣੀ ਤੀਹ ਕਿਲੋਮੀਟਰ ਦੂਰੀ ਤੋਂ ਬਾਅਦ ਮਿਲੇਗਾ, ਜੇਕਰ ਤੁਸੀਂ ਪਿੱਛੇ ਮੁੜੋਗੇ, ਪਿੱਛੇ ਵਾਪਸ ਮੁੜ ਕੇ, ਤਾਂ ਤੁਹਾਨੂੰ ਦਸ ਕਿਲੋਮੀਟਰ ਦੀ ਦੂਰੀ 'ਤੇ ਹੀ ਪਾਣੀ ਮਿਲ ਜਾਵੇਗਾ। ਕਪੂਰੇ ਨੇ ਇਹ ਝੂਠ ਇਸ ਲਈ ਬੋਲਿਆ ਸੀ ਕਿ ਭਾਵੇਂ ਉਸ ਨੂੰ ਮੁਗਲ ਫੌਜਾਂ ਦੇ ਨਾਲ ਤੁਰਨਾ ਪੈ ਰਿਹਾ ਸੀ, ਪਰੰਤੂ ਹੈ ਤਾਂ ਉਹ ਗੁਰੂ ਘਰ ਦਾ ਹੀ ਸ਼ਰਧਾਲੂ ਸੀ। ਯੁੱਧ ਖਤਮ ਹੁੰਦਿਆਂ ਹੀ ਜਦੋਂ ਸਾਰੇ ਸਿੱਖ ਸ਼ਹੀਦੀਆਂ ਪਾ ਰਹੇ ਸੀ, ਤਾਂ ਮੁਗਲ ਫੌਜ ਆਪਣੀ ਪਿਆਸ ਬੁਝਾਉਣ ਦੇ ਲਈ ਪਿੱਛੇ ਵੱਲ ਨੂੰ ਮੁੜ ਪਈ। ਜਦੋਂ ਯੁੱਧ ਖਤਮ ਹੋਇਆ ਤਾਂ ਗੁਰੂ ਪਾਤਸ਼ਾਹ ਜੀ ਉਸ ਟਿੱਬੀ ਤੋਂ ਉਤਰ ਕੇ ਵਾਪਸ ਮੁੜ ਕੇ ਖਿਦਰਾਣੇ ਦੀ ਢਾਬ 'ਤੇ ਪਹੁੰਚੇ ਤੇ ਆਪਣੇ ਇੱਕ ਇੱਕ ਸਿੱਖ ਦੇ ਕੋਲ ਬੈਠ ਕੇ ਉਹਨਾਂ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਕੇ ਉਹਨਾਂ ਦਾ ਚਿਹਰਾ ਸਾਫ਼ ਕਰਦੇ ਹੋਏ ਉਹਨਾਂ ਨੇ ਇਨਾਮ ਦੇ ਵਜੋਂ ਉਹਨਾਂ ਨੂੰ, ਕਿਸੇ ਸਿੱਖ ਨੂੰ ਪੰਜ ਹਜ਼ਾਰੀਆ ਸਿੱਖ, ਕਿਸੇ ਨੂੰ ਦਸ ਹਜ਼ਾਰੀਆ ਤੇ ਕਿਸੇ ਨੂੰ ਪੰਜਾਹ ਹਜ਼ਾਰੀਆ ਇਨਾਮ ਦੇ ਵਜੋਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਦਾ ਚਿਹਰਾ ਸਾਫ਼ ਕੀਤਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਵਾਰੀ-ਵਾਰੀ ਇੱਕ ਇੱਕ ਸਿੱਖ ਤੱਕ ਪਹੁੰਚੇ ਤੇ ਹੁਣ ਬਾਕੀ ਦੇ ਸਾਰੇ ਸਿੱਖ ਸ਼ਹੀਦੀਆਂ ਪਾ ਚੁੱਕੇ ਸੀ। ਅਖੀਰ ਵਿੱਚ ਬਚੇ ਸਨ ਭਾਈ ਮਹਾਂ ਸਿੰਘ।
ਜਦੋਂ ਗੁਰੂ ਪਾਤਸ਼ਾਹ ਜੀ ਨੇ ਭਾਈ ਮਹਾਂ ਸਿੰਘ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤਾਂ ਉਹਨਾਂ ਦੇ ਲਹੂ ਲੁਹਾਨ ਹੋਏ ਚਿਹਰੇ ਨੂੰ ਸਾਫ਼ ਕਰਨ ਲੱਗੇ, ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮੰਗੋ ਜੋ ਤੁਸੀਂ ਮੰਗਣਾ ਚਾਹੁੰਦੇ ਹੋ। ਤਾਂ ਭਾਈ ਮਹਾਂ ਸਿੰਘ ਦੀ ਇੱਕੋ ਹੀ ਬੇਨਤੀ ਸੀ, ਉਹਨਾਂ ਨੇ ਕਿਹਾ ਕਿ ਗੁਰੂ ਪਾਤਸ਼ਾਹ ਜੀ, ਜੋ ਬੇਦਾਵਾ ਤੁਹਾਨੂੰ ਲਿਖ ਕੇ ਦਿੱਤਾ ਗਿਆ ਉਸ ਨੂੰ ਪਾੜ ਦੇਵੋ। ਭਾਈ ਮਹਾਂ ਸਿੰਘ ਜੀ ਦੇ ਕਹਿਣ ਤੇ ਗੁਰੂ ਪਾਤਸ਼ਾਹ ਜੀ ਨੇ ਜਦੋਂ ਕਮਰ ਕਸੇ ਵਿੱਚੋਂ ਬੇਦਾਵਾ ਕੱਢ ਕੇ ਪਾੜਨ ਲੱਗੇ ਤਾਂ ਭਾਈ ਮਹਾਂ ਸਿੰਘ ਜੀ ਨੇ ਕਿਹਾ ਕਿ ਬੇਦਾਵੇ ਨੂੰ ਇੰਨੀ ਬਰੀਕੀ ਵਿੱਚ ਇਸ ਕਾਗਜ਼ ਨੂੰ ਪਾੜਿਓ ਕਿ ਦੁਬਾਰਾ ਕੋਈ ਜੋੜਨ ਦੀ ਕੋਸ਼ਿਸ਼ ਕਰੇ ਤਾਂ ਫਿਰ ਇਹ ਦੁਬਾਰਾ ਨਾ ਜੁੜੇ ਤੇ ਸਾਨੂੰ ਮਾਫੀ ਵੀ ਦੇ ਦਿਓ। ਗੁਰੂ ਪਾਤਸ਼ਾਹ ਜੀ ਨੇ ਇਹ ਸੁਣ ਕੇ ਬੇਦਾਵੇ ਵਾਲੇ ਕਾਗਜ਼ ਨੂੰ ਬਿਲਕੁਲ ਬਰੀਕ ਪਾੜ ਦਿੱਤਾ ਤੇ ਸਾਰੇ ਹੀ ਸਿੱਖਾਂ ਨੂੰ ਬਖਸ਼ ਦਿੱਤਾ। ਗੁਰੂ ਪਾਤਸ਼ਾਹ ਜੀ ਨੇ ਬੇਦਾਵੇ ਵਾਲੇ ਪੱਤਰ ਨੂੰ ਪਾੜਦੇ ਹੋਏ ਸਾਰੇ ਹੀ ਸਿੱਖਾਂ ਨੂੰ ਮੁਕਤੀ ਵੀ ਦਿੱਤੀ ਤੇ ਉਹਨਾਂ ਨੂੰ ਮੁਕਤਿਆਂ ਦੇ ਨਾਮ ਨਾਲ ਨਿਵਾਜਿਆ ਤੇ ਨਾਲ ਹੀ ਇਹ ਵੀ ਵਚਨ ਕੀਤੇ ਕਿ ਜਿੱਥੇ-ਜਿੱਥੇ ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇਗਾ, ਉੱਥੇ ਨਾਲ ਹੀ ਚਾਲੀ ਮੁਕਤਿਆਂ ਨੂੰ ਵੀ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਵੇਗਾ। guru gobind singh ji ਦੇ ਉਸ ਸਮੇਂ ਦੇ ਬਚਨਾਂ ਦੇ ਅਨੁਸਾਰ ਅੱਜ ਵੀ ਅਰਦਾਸ ਵਿੱਚ ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਇਸੇ ਤਰ੍ਹਾਂ ਹੀ ਯਾਦ ਕੀਤਾ ਜਾਂਦਾ ਰਹੇਗਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਚਾਲੀ ਮੁਕਤਿਆਂ ਨੂੰ ਮੁਕਤੀ ਦਿੰਦੇ ਹੋਏ ਫਿਰ ਤੋਂ ਟੁੱਟੀ ਗੰਢ ਦਿੱਤੀ। ਹੁਣ ਉਸ ਜਗ੍ਹਾ ਉੱਪਰ ਅੱਜ ਵੀ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜਿੱਥੇ ਗੁਰੂ ਪਾਤਸ਼ਾਹ ਜੀ ਟਿੱਬੀ ਤੇ ਰੁਕੇ ਸੀ, ਉੱਥੇ ਟਿੱਬੀ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਜਿੱਥੇ ਇਹਨਾਂ ਸ਼ਹੀਦ ਸਿੱਖਾਂ ਦਾ ਸੰਸਕਾਰ ਕੀਤਾ ਗਿਆ, ਉੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਤੇ ਜਿੱਥੇ ਖਿਦਰਾਣੇ ਦੀ ਢਾਬ ਤੇ ਯੁੱਧ ਹੋਇਆ, ਉੱਥੇ ਗੁਰਦੁਆਰਾ mukatsar sahib ਅੱਜ ਵੀ ਸੁਸ਼ੋਭਿਤ ਹਨ। ਬੇਦਾਵਾ ਲਿਖਣ ਦਾ ਇੰਨਾ ਇਤਿਹਾਸ ਜਾਣਨ ਤੋਂ ਬਾਅਦ ਇਹ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਬੇਦਾਵਾ ਨਹੀਂ ਲਿਖਿਆ ਗਿਆ ਸੀ। ਫਿਰ ਇਹ ਗਲਤਫਹਿਮੀ ਕਿਸ ਦੇ ਦੁਆਰਾ ਫੈਲਾਈ ਗਈ ਸੀ, ਸਾਡੇ ਤੱਕ ਗਲਤ ਇਤਿਹਾਸ ਕਿਵੇਂ ਪਹੁੰਚਿਆ, ਹੁਣ ਇਸ ਬਾਰੇ ਜਾਣਦੇ ਹਾਂ। ਗੁਰੂ ਪਾਤਸ਼ਾਹ ਜੀ ਦੇ ਬਵੰਜਾ ਕਵੀ ਹੋਏ ਨੇ ਤੇ ਉਹਨਾਂ ਬਵੰਜਾ ਕਵੀਆਂ ਵਿੱਚੋਂ ਇੱਕ ਬਹੁਤ ਹੀ ਪ੍ਰਸਿੱਧ ਕਵੀ ਹੋਏ ਨੇ ਕਵੀ ਸੈਨਾਪਤ। ਉਹਨਾਂ ਨੇ ਆਪਣੀਆਂ ਲਿਖਤਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਜੋ ਕੁਝ ਵੀ ਹੋਇਆ ਉਸ ਦੇ ਬਾਰੇ ਪੂਰੀ ਘਟਨਾ ਦਾ ਵੇਰਵਾ ਦਿੱਤਾ ਹੈ। ਮੁਗਲਾਂ ਦੀਆਂ ਸੌਹਾਂ ਖਾਣ ਤੋਂ ਬਾਅਦ ਜਦੋਂ ਸਿੱਖਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਨ ਦੇ ਲਈ ਤਿਆਰ ਕੀਤਾ, ਤਾਂ ਉਸ ਸਮੇਂ ਗੁਰੂ ਪਾਤਸ਼ਾਹ ਜੀ ਆਪ ਕਿਲ੍ਹਾ ਖਾਲੀ ਕਰਨ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਮੁਗਲਾਂ ਦੀਆਂ ਚਾਲਾਂ ਨੂੰ ਭਲੀ ਭਾਂਤੀ ਜਾਣਦੇ ਸੀ। ਪਰੰਤੂ ਫਿਰ ਵੀ ਉਹ ਸਿੱਖਾਂ ਦੇ ਕਹਿਣ 'ਤੇ ਕਿਲ੍ਹਾ ਖਾਲੀ ਕਰਨ ਲਈ ਤਿਆਰ ਹੋ ਗਏ ਤੇ ਨਾਲ ਹੀ ਉਹਨਾਂ ਨੇ ਇਹ ਵੀ ਬਚਨ ਕੀਤੇ ਕਿ ਅੱਗੇ ਜੋ ਕੁਝ ਵੀ ਬੁਰਾ ਹੋਵੇਗਾ ਉਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਇੱਥੇ ਗੁਰੂ ਪਾਤਸ਼ਾਹ ਜੀ ਆਪਣੇ ਸਿੱਖਾਂ ਨੂੰ ਇਹ ਕਹਿਣਾ ਚਾਹੁੰਦੇ ਸੀ ਕਿ ਭਾਵੇਂ ਅਸੀਂ ਭਲੀ ਭਾਂਤੀ ਜਾਣਦੇ ਹਾਂ, ਫਿਰ ਵੀ ਕਿਲ੍ਹਾ ਖਾਲੀ ਕਰ ਰਹੇ ਹਾਂ, ਪਰੰਤੂ ਬਾਅਦ ਵਿੱਚ ਮੈਂ ਸਾਨੂੰ ਦੋਸ਼ ਨਾ ਦੇਣਾ ਕਿ ਆਪਣੇ ਨਾਲ ਇੰਨਾ ਕੁਝ ਬੀਤ ਰਿਹਾ। ਇਹਨਾਂ ਸਤਰਾਂ ਨੂੰ ਸੈਨਾਪਤ ਕਵੀ ਨੇ ਆਪਣੀਆਂ ਲਿਖਤਾਂ ਦੇ ਵਿੱਚ ਲਿਖਿਆ ਕਿ ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਬੁਰੀ ਹੋਤ ਤੁਮਰੇ ਸਿਰ ਭਾਈ, ਇੱਥੇ ਗੁਰੂ ਪਾਤਸ਼ਾਹ ਜੀ ਇਹ ਫਰਮਾਉਂਦੇ ਹਨ ਕਿ ਉਹਨਾਂ ਨੇ ਆਪਣੇ ਸਿੱਖਾਂ ਦੇ ਕਹਿਣ ਤੇ ਇਹ ਫੈਸਲਾ ਲਿਆ ਹੈ ਤੇ ਕੱਲ੍ਹ ਨੂੰ ਕੁਝ ਬੁਰਾ ਹੋਇਆ ਤਾਂ ਸਿੱਖ ਆਪਣੇ ਹੀ ਫੈਸਲੇ ਤੇ ਪਛਤਾਉਣ ਨਾ, ਕਿਉਂਕਿ guru gobind singh ji ਭਲੀ ਭਾਂਤੀ ਜਾਣਦੇ ਸੀ ਕਿ ਮੁਗਲਾਂ ਦੀਆਂ ਨੀਅਤਾਂ ਸਾਫ਼ ਨਹੀਂ, ਜੇਕਰ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਸਿੱਖਾਂ ਦਾ ਬਹੁਤ ਭਾਰੀ ਨੁਕਸਾਨ ਹੋਵੇਗਾ। ਇਸ ਲਈ ਉਹ ਸਿੱਖਾਂ ਨੂੰ ਆਉਣ ਵਾਲੇ ਖਤਰੇ ਤੋਂ ਅਗਾਹ ਕਰਨਾ ਚਾਹੁੰਦੇ ਸਨ। ਅੱਗੇ ਸੈਨਾਪਤ ਲਿਖਦਾ ਹੈ ਕਿ ਜਿਉਂ ਸੋ ਸਭ ਹੱਦ ਲਿਖਵਾਈ। ਹੱਦ ਲਿਖਵਾਏ ਦਾ ਮਤਲਬ ਹੁਣ ਇੱਥੇ ਬੇਦਾਵਾ ਲਿਖਿਆ ਗਿਆ, ਇਸ ਦਾ ਇਹ ਮਤਲਬ ਕੱਢ ਲਿਆ ਗਿਆ। ਅੱਗੇ ਉਹਨਾਂ ਨੇ ਇੱਕ ਹੋਰ ਵੀ ਲਾਈਨ ਲਿਖੀ ਹੈ। ਅੱਗੇ ਉਹ ਲਿਖਦੇ ਨੇ ਕਿ ਹੋ ਤਿਆਰ ਤਬੇ ਫਰਮਾਏ। ਇੱਥੋਂ ਹੁਣ ਇਹ ਸਾਫ਼ ਕਲੀਅਰ ਹੋ ਜਾਂਦਾ ਕਿ ਗੁਰੂ ਪਾਤਸ਼ਾਹ ਜੀ ਜਦੋਂ ਆਪ ਹੀ ਤਿਆਰ ਹੋ ਗਏ ਸੀ, ਉਹਨਾਂ ਨੇ ਆਪ ਹੀ ਇਹ ਗੱਲ ਫਰਮਾ ਦਿੱਤੀ ਸੀ ਕਿ ਗੁਰੂ ਪਾਤਸ਼ਾਹ ਜੀ ਆਪਣੇ ਸਿੱਖਾਂ ਦੇ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਉੱਥੋਂ ਚਲੇ ਜਾਣਗੇ, ਤਾਂ ਫਿਰ ਬੇਦਾਵਾ ਲਿਖਣ ਦੀ ਤਾਂ ਨੌਬਤ ਹੀ ਨਹੀਂ ਸੀ ਆਉਣੀ। ਉਸ ਤੋਂ ਬਹੁਤ ਸਮਾਂ ਬਾਅਦ ਇੱਕ ਕਿਤਾਬ ਲਿਖੀ ਗਈ, ਗੁਰਬਿਲਾਸ ਪਾਤਸ਼ਾਹੀ ਦਸਵੀਂ। ਉਸ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਦਾ ਵੇਰਵਾ ਦਿੱਤਾ ਗਿਆ ਅਤੇ ਨਾਲ ਹੀ ਸੈਨਾਪਤ ਕਵੀ ਦੇ ਆ ਇਹਨਾਂ ਤੁਕਾਂ ਦਾ ਮਤਲਬ ਬੇਦਾਵੇ ਨਾਲ ਜੋੜ ਦਿੱਤਾ ਗਿਆ ਹੈ ਅਤੇ ਬੇਦਾਵੇ ਦੇ ਨਾਲ ਸੰਬੰਧਿਤ ਪੂਰੀ ਕਹਾਣੀ ਉਸ ਵਿੱਚ ਲਿਖ ਦਿੱਤੀ ਗਈ। ਉਸ ਤੋਂ ਬਾਅਦ ਕਵੀ ਸੰਤੋਖ ਸਿੰਘ ਦੇ ਵੱਲੋਂ ਲਿਖਿਆ ਗਿਆ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ, ਉਸ ਦੇ ਵਿੱਚ ਬੇਦਾਵੇ ਨਾਲ ਸੰਬੰਧ ਇਸ ਘਟਨਾ ਨੂੰ ਹੋਰ ਵਧਾ ਕੇ ਹੋਰ ਲਾਈਨਾਂ ਜੋੜ ਦਿੱਤੀਆਂ ਗਈਆਂ ਤੇ ਬੇਦਾਵੇ ਦਾ ਇੱਕ ਆਪਣਾ ਹੀ ਇਤਿਹਾਸ ਸਿੱਖਾਂ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਇਸ ਤਰ੍ਹਾਂ ਕਵੀ ਸੈਨਾਪਤ ਜੀ ਦੇ ਦੁਆਰਾ ਲਿਖੀਆਂ ਗਈਆਂ ਇਹਨਾਂ ਸਤਰਾਂ ਦਾ ਅੱਗੇ ਲਿਖਤਕਾਰਾਂ ਨੇ ਆਪਣੇ ਹਿਸਾਬ ਨਾਲ ਮਤਲਬ ਕੱਢਦੇ ਹੋਏ ਇਹਨਾਂ ਨੂੰ ਬੇਦਾਵੇ ਦੇ ਨਾਲ ਸੰਬੰਧਿਤ ਦੱਸਿਆ ਹੈ ਤੇ ਬੇਦਾਵੇ ਦਾ ਇਤਿਹਾਸ ਅਨੰਦਪੁਰ ਸਾਹਿਬ ਦੇ ਨਾਲ ਦੱਸ ਦਿੱਤਾ ਗਿਆ। ਇਸ ਵੀਡੀਓ ਦੇ ਰਾਹੀਂ ਜੋ ਵੀ ਤੁਹਾਨੂੰ ਬੇਦਾਵੇ ਦਾ ਇਤਿਹਾਸ ਦੱਸਿਆ ਗਿਆ ਹੈ, ਉਹ ਸਾਡੇ ਆਪਣੇ ਵੱਲੋਂ ਨਹੀਂ ਬਣਾਇਆ ਗਿਆ। ਲਿਖਤਕਾਰਾਂ ਦੇ ਵੱਲੋਂ ਆਪਣੀਆਂ ਲਿਖਤਾਂ ਦੇ ਵਿੱਚ ਵਰਣਨ ਦਿੱਤਾ ਗਿਆ ਹੈ ਕਿ ਜੋ ਬੇਦਾਵੇ ਦਾ ਅਸਲ ਇਤਿਹਾਸ ਹੈ। ਇਹਨਾਂ ਲਿਖਤਕਾਰਾਂ ਦੇ ਵਿੱਚੋਂ ਸੋਹਣ ਸਿੰਘ ਜੀ ਸੀਤਲ, ਜੋ ਕਿ ਇੱਕ ਮੰਨੇ ਪਰਮੰਨੇ ਲਿਖਤਕਾਰ ਹੋਏ ਹਨ, ਉਹਨਾਂ ਨੇ ਵੀ ਆਪਣੀਆਂ ਰਚਨਾਵਾਂ ਦੇ ਵਿੱਚ ਬੇਦਾਵੇ ਦੇ ਅਸਲ ਇਤਿਹਾਸ ਦਾ ਵਰਣਨ ਕੀਤਾ ਹੈ। ਸਿੱਖ ਇਤਿਹਾਸ ਲਿਖਣ ਵਾਲੇ ਮੰਨੇ ਪਰਮੰਨੇ ਲਿਖਤਕਾਰਾਂ ਨੇ ਵੀ ਬੇਦਾਵੇ ਦੇ ਇਸ ਭੁਲੇਖੇ ਨੂੰ ਤੇ ਅਸਲ ਇਤਿਹਾਸ ਨੂੰ ਆਪਣੀਆਂ ਲਿਖਤਾਂ ਵਿੱਚ ਜ਼ਿਕਰ ਕੀਤਾ ਹੈ। ਸੋ ਹੁਣ ਇਹ ਫੈਸਲਾ ਤੁਹਾਡੇ ਆਪਣੇ ਤੇ ਹੈ ਕਿ ਤੁਸੀਂ ਕਿਸ ਇਤਿਹਾਸ ਨੂੰ ਅਸਲ ਮੰਨਦੇ ਹੋ, ਜੋ ਅੱਜ ਤੱਕ ਅਸੀਂ ਬੇਦਾਵੇ ਬਾਰੇ ਇਤਿਹਾਸ ਪੜ੍ਹਦੇ ਆਏ ਹਾਂ ਉਸ ਨੂੰ ਸਹੀ ਮੰਨਦੇ ਹੋ, ਜਾਂ ਫਿਰ ਜੋ ਇਸ ਇਤਿਹਾਸ ਨੂੰ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਦੱਸਿਆ ਹੈ ਤੁਹਾਨੂੰ ਉਹ ਲੱਗ ਸਹੀ ਲੱਗਦਾ ਹੈ। ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਵਿੱਚ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਇਹ ਇਤਿਹਾਸ ਸੁਣਦੇ ਹੋ, ਕਿਰਪਾ ਕਰਕੇ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨੀ। ਕਿਹੜੀ ਕਿਹੜੀ ਸੰਗਤ ਨੂੰ ਦੱਸਿਆ ਗਿਆ ਇਹ ਇਤਿਹਾਸ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਜਾਂ ਆਪਣੇ ਵਿਚਾਰ ਭੇਜ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਇਤਿਹਾਸ ਦੱਸਦਿਆਂ ਕੋਈ ਵੀ ਅਣਜਾਣੇ ਵਿੱਚ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ ਦੇ ਹੱਕਦਾਰ ਹਾਂ ਤੇ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।